ਬੀਤੇ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਆਉਣ ਵਾਲੇ ਫੈਸਟੀਵਲ ਸੀਜ਼ਨ ਨੂੰ ਲੈ ਕੇ ਇੱਕ ਵੱਡਾ ਤੋਹਫਾ ਦੇਸ਼ ਵਾਸੀਆਂ ਨੂੰ ਦਿੱਤਾ ਹੈ ਕਿ ਜਿਹੜਾ ਜੀਐਸਟੀ ਰਿਫਾਰਮ ਸੀਗਾ ਉਹਦੇ ਵਿੱਚ ਸੋਧ ਕੀਤੀ ਗਈ ਹੈ। ਅਠਾਈ ਫੀਸਦੀ ਜਿਹੜਾ ਸੀਗਾ ਜੀਐਸਟੀ ਉਸ ਵਿੱਚ ਕਟੌਤੀ ਕੀਤੀ ਗਈ, ਉਸ ਨੂੰ ਯਾਨੀ ਖਤਮ ਕਰ ਦਿੱਤਾ ਗਿਆ। ਦੂਸਰਾ ਇੱਕ ਅਠਾਰਾਂ ਰਹਿ ਗਿਆ, ਬਾਰਾਂ ਨੂੰ ਖਤਮ ਕਰ ਦਿੱਤਾ ਗਿਆ, ਪੰਜ ਰਹਿ ਗਿਆ। ਲੋਕ ਕਾਫੀ ਖੁਸ਼ ਹੋਏ ਨੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਜਦੋਂ ਅਸੀਂ ਗਰਾਊਂਡ ਜ਼ੀਰੋ ਤੇ ਕੱਲ ਰਿਪੋਰਟ ਤਿਆਰ ਕੀਤੀ ਸੀ, ਉੱਥੇ ਜਦੋਂ ਪਹਿਲੇ ਨਵਰਾਤਰੇ ਤੇ ਲੋਕ ਗੱਡੀਆਂ ਲੈਣ ਪਹੁੰਚੇ ਸੀਗੇ ਤਾਂ ਉਹਨਾਂ ਨੂੰ ਵੀ ਕਾਫੀ ਰਾਹਤ ਜਿਹੜੀ ਸੀਗੀ ਉਹ ਮਿਲਦੀ ਹੋਈ ਨਜ਼ਰ ਆਈ। ਕਰੀਬਨ ਕਰੀਬਨ ਪਝੱਤਰ ਹਜ਼ਾਰ ਤੋਂ ਲੈ ਕੇ ਡੇਢ ਲੱਖ ਤੱਕ ਜਿਹੜੀਆਂ ਗੱਡੀਆਂ ਸੀਗੀਆਂ ਉਹਨਾਂ ਦੇ ਵਿੱਚ ਰਾਹਤ ਪਾਈ ਗਈ ਆ। ਔਰ ਜੇ ਗਰੋਸਰੀ ਦੀ ਗੱਲ ਕੀਤੀ ਜਾਵੇ ਤਾਂ ਗਰੋਸਰੀ ਦੇ ਵਿੱਚ ਵੀ ਕਾਫੀ ਫਰਕ ਪਿਆ ਹੈਗਾ, ਲੋਕਾਂ ਨੂੰ ਕਾਫੀ ਰਾਹਤ ਮਿਲੀ ਆ। ਤਾਂ ਇਸ ਵੇਲੇ ਸਾਬਕਾ ਪੰਜਾਬ ਪ੍ਰਧਾਨ ਭਾਜਪਾ ਦੇ Shwait Malik ਜੀ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਦੇ। ਜਿਹੜਾ ਰਿਫਾਰਮ ਕੀਤਾ ਜੀਐਸਟੀ ਦੇ ਵਿੱਚ ਸੋਧ ਕੀਤੀ ਗਈ ਹੈ, ਪ੍ਰਧਾਨ ਇੱਕ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀ।
ਨਹੀਂ, ਜੀਐਸਟੀ ਨਹੀਂ ਜੀ, ਮੈਂ ਜਿੱਥੇ ਭੰਡਾਰਨ ਦੀ ਗੱਲ ਕਰਾਂ, ਬਾਅਦ ਵਿੱਚ ਤੁਹਾਡੇ ਨਾਲ ਗੱਲ ਕਰਾਂ।
ਮੈਂ ਜੀ ਠੀਕ ਹੈ, ਭੰਡਾਰਨ ਤੇ ਵੀ ਗੱਲ ਕਰ ਲੈਂਦੇ।
ਪਹਿਲੇ ਐਸਾ ਹੈ ਕਿ ਅੱਜ ਨਰ ਸੇਵਾ ਨਾਰਾਇਣ ਸੇਵਾ, ਜੋ ਭਾਰਤੀ ਜਨਤਾ ਪਾਰਟੀ ਦੇ ਲਈ ਸੱਤਾ ਸੇਵਾ ਦਾ ਮਾਧਿਅਮ ਹੈ।
ਹਾਂਜੀ ਹਾਂਜੀ ਭੰਡਾਰਨ
ਸਾਡਾ ਮਕਸਦ ਜਿਹੜਾ ਹੈ ਰਾਜਨੀਤੀ 'ਚ ਆਉਣ ਦਾ, ਉਹ ਸੇਵਾ ਕਰਨੀ ਹੈ ਲੋਕਾਂ ਦੀ। ਔਰ ਅੱਜ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੀ ਅਣਗਹਿਲੀ ਕਰਕੇ ਜੋ ਅੱਜ ਪੰਜਾਬ ਦੇ ਵਿੱਚ ਬਰਬਾਦੀ ਆਈ ਹੜ੍ਹਾਂ ਕਰਕੇ, ਚਾਰ ਲੱਖ ਏਕੜ ਜ਼ਮੀਨ ਜਿਹੜੀ ਹੈ ਉਹ ਹੜ੍ਹਾਂ ਨਾਲ ਬਰਬਾਦ ਹੋ ਗਈ। ਲੋਕੀ ਜਿਹੜੇ ਨੇ ਅੱਜ ਉਹ ਬਹੁਤ ਮਾੜੀ ਹਾਲਤ ਵਿੱਚ ਨੇ। ਪਰ ਪ੍ਰਧਾਨ ਮੰਤਰੀ ਜੀ ਆਪ ਵੀ ਆਏ ਔਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਤੋਂ ਬਾਅਦ ਸਾਡੇ ਜਿਹੜੇ ਖੇਤੀਬਾੜੀ ਮੰਤਰੀ ਨੇ ਉਹ ਆਏ, ਚੌਹਾਨ ਸਾਹਿਬ, ਰੇਲ ਮੰਤਰੀ ਆਏ ਔਰ ਸੱਤਰ ਤੋਂ ਜ਼ਿਆਦਾ ਮੰਤਰੀ ਜਿਹੜੇ ਨੇ ਉਹ ਪੰਜਾਬ ਵਿੱਚ ਆ ਚੁੱਕੇ ਨੇ। ਸੋ ਭਾਜਪਾ ਪੂਰੀ ਸੇਵਾ ਹੀ ਲੱਗੀ। ਅੱਜ ਮੈਂ ਇੱਥੇ ਜਿਹੜਾ ਸਾਡਾ ਰਾਸ਼ਨ ਦਾ ਗੋਦਾਮ ਹੈ ਜਲੰਧਰ, ਭਾਜਪਾ ਵੱਲੋਂ ਜਿਹੜਾ ਰਾਸ਼ਨ ਪਿੰਡਾਂ ਤੱਕ ਪਹੁੰਚਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਿ ਸਾਰੀ ਚੌਲ ਵੀ ਨੇ, ਜਿਹਦੇ ਵਿੱਚ ਦਾਲ ਵੀ ਹੈ, ਜਿਹਦੇ ਵਿੱਚ ਚੱਪਲਾਂ ਵੀ ਨੇ, ਜਿਹਦੇ ਵਿੱਚ ਬਰਤਨ ਵੀ ਨੇ, ਜਿਹਦੇ ਵਿੱਚ ਕੰਬਲ ਵੀ ਨੇ, ਜਿਹਦੇ ਵਿੱਚ ਲੇਡੀ ਸੂਟ ਵੀ ਨੇ, ਜਿਹਦੇ ਵਿੱਚ ਤਰਪਾਲਾਂ ਵੀ ਨੇ, ਜਿਹਦੇ ਵਿੱਚ ਕਿ ਹਰ ਹੈ ਜੀ ਫੋਗਿੰਗ ਮਸ਼ੀਨ, ਹਰ ਤਰ੍ਹਾਂ ਦਾ ਸਮਾਨ ਦੇ ਕੇ ਇਹਦੇ ਵਿੱਚ ਬਰਤਨ, ਸਭ ਕੁਝ ਜਿਹੜਾ ਕਿ ਅੱਜ ਉਹਨਾਂ ਨੂੰ ਚਾਹੀਦਾ ਹੈ। ਇੱਦਾਂ ਦੇ ਗੋਦਾਮ ਕਈ ਨੇ ਭਾਰਤੀ ਜਨਤਾ ਪਾਰਟੀ ਦੇ, ਜਿੱਥੋਂ ਇਹ ਸਮਾਨ ਟਰੱਕਾਂ ਦੇ ਰਾਹੀਂ ਪਹੁੰਚਾਇਆ ਜਾ ਰਿਹਾ। ਪਰ ਮੈਨੂੰ ਇਹ ਅਫਸੋਸ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਤੇ ਲੱਗੇ ਹੋਏ ਨੇ ਲਗਭਗ ਇੱਕ ਮਹੀਨੇ ਤੋਂ, ਜਦ ਦੀ ਇਹ ਵਿਪਦਾ ਆਈ, ਖੁਦ ਜਾ ਕੇ ਆਪਣੀ ਜਾਨ ਜਿਹਨੂੰ ਹੈ ਜੋਖਮ ਵਿੱਚ ਪਾ ਕੇ ਤੇ ਉਹ ਇਹ ਵਿਪਦਾ ਦਾ ਸਾਹਮਣਾ ਕਰ ਰਹੇ ਨੇ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਹੋ ਗਏ ਹਸਪਤਾਲ ਹੀ ਦਾਖਲ, ਔਰ ਉਸ ਤੋਂ ਬਾਅਦ ਜਿਹੜੇ ਲੀਡਰ ਸੀਗੇ ਕੇਜਰੀਵਾਲ ਜੀ, ਸੰਜੇ ਸਿੰਘ, ਮਨੀਸ਼ ਸਿਸੋਦੀਆ, ਉਹ ਭਾਵੇਂ ਮੌਜਾਂ ਲੈਂਦੇ ਰਹੇ ਪਿਛਲੇ ਇੱਕ ਸਾਲ ਤੋਂ ਜਦ ਹਾਰ ਕੇ ਆਏ ਨੇ ਦਿੱਲੀੋਂ, ਜਦੋਂ ਇਹ ਹੜ੍ਹਾਂ ਦੀ ਮਾਰ ਆਈ ਤੇ ਇੱਥੋਂ ਪੰਜਾਬ ਛੱਡ ਕੇ ਚਲੇ ਗਏ ਤੇ ਪੰਜਾਬ ਲਵਾਰਸ ਹੋ ਗਿਆ। ਤੇ ਉਸ ਵੇਲੇ ਕੇਵਲ ਭਾਜਪਾ ਹੀ ਸੀ ਜਿਹੜੀ ਲੋਕਾਂ ਦੇ ਨਾਲ ਖੜੀ ਸੀ ਪਿੰਡਾਂ ਦੇ ਵਿੱਚ। ਮੇਰਾ ਵੀ ਕਈ ਪਿੰਡਾਂ 'ਚ ਜਾਣ ਦਾ ਮੌਕਾ ਮਿਲਿਆ ਤੇ ਹਰ ਭਾਜਪਾ ਦਾ ਵਰਕਰ ਕਿਸੇ ਨਾ ਕਿਸੇ ਪਿੰਡ 'ਚ ਸੀਗਾ। ਔਰ ਸਾਡੀ ਆਰ ਐਸ ਐਸ, ਰਾਸ਼ਟਰੀ ਸਵੈਮ ਸੇਵਕ ਸੰਘ, ਉਹਨਾਂ ਦੇ ਵੀ ਜਿਹੜੇ ਕਾਰਜਕਰਤਾ ਨੇ ਉਹ ਵੀ ਪਿੰਡਾਂ ਦੇ ਵਿੱਚ ਅਲੱਗ-ਅਲੱਗ ਆਰ ਐਸ ਐਸ ਦੇ ਵਿਭਾਗ, ਸੇਵਾ ਵਿਭਾਗ ਹੈ, ਵਿਦਿਆਰਥੀ ਪਰਿਸ਼ਦ ਹੈ, ਉਹਨਾਂ ਨੇ ਵੀ ਸੇਵਾ ਕੀਤੀ। ਔਰ ਦੂਜੇ ਪਾਸੇ ਕਾਂਗਰਸ ਲੈ ਲਓ, ਨਜ਼ਰ ਹੀ ਕੋਈ ਨਹੀਂ ਆਇਆ ਜੀ। ਤੇ ਕਾਂਗਰਸ ਦੇ ਰਾਹੁਲ ਗਾਂਧੀ ਜਿਸ ਵੇਲੇ ਕਿ ਲੋਕ ਤੜਫ ਰਹੇ ਸੀ ਇੱਥੇ, ਉਹ ਮਲੇਸ਼ੀਆ ਛੁੱਟੀਆਂ ਮਨਾਉਣ ਚਲੇ ਗਏ, ਉਹ ਵੀ ਭੱਜ ਗਏ ਜਿੱਦਾਂ ਆਮ ਆਦਮੀ ਪਾਰਟੀ ਵਾਲੇ ਪੰਜਾਬ ਛੱਡ ਗਏ।
ਮਲਿਕ ਸਾਹਿਬ, ਇੱਕ ਚੀਜ਼
ਔਰ ਹੁਣ ਆ ਗਏ ਰਾਹੁਲ ਗਾਂਧੀ ਜੀ ਨੁਕਤਾਚੀਨੀ ਕਰਨ। ਮੈਂ ਪ੍ਰਸ਼ਨ ਕਰਨਾ ਚਾਹੁੰਦਾ ਭਗਵੰਤ ਮਾਨ ਜੀ ਤੋਂ ਕਿ ਜਦ ਮੋਦੀ ਜੀ ਨੇ ਦੋ ਲੱਖ ਬਾਨਵੇਂ ਹਜ਼ਾਰ ਭੇਜਤੇ ਸੀ ਕਰੋੜ, ਦੋ ਸੌ ਬਾਨਵੇਂ ਕਰੋੜ ਕਰੋੜ ਉਸ ਤੋਂ ਬਾਅਦ ਬਾਰਾਂ ਹਜ਼ਾਰ ਕਰੋੜ ਜਿਹੜੇ ਸੀ ਤੁਹਾਡੇ ਕੋਲ ਪੰਜਾਬ ਸਰਕਾਰ ਕੋਲ ਡਿਜ਼ਾਸਟਰ ਫੰਡ ਪਿਆ ਸੀਗਾ, ਔਰ ਉਹਦੇ ਇਲਾਵਾ ਸੋਲਾਂ ਸੌ ਕਰੋੜ ਹੋਰ ਮੋਦੀ ਜੀ ਨੇ ਦਿੱਤਾ ਹੈ, ਤੇ ਇਹ ਭਾਜਪਾ, ਪਰ ਤੁਸੀਂ ਖਰਚ ਹੀ ਨਹੀਂ ਕੀਤਾ।
ਐਸਡੀਆਰਐਫ ਦੇ ਹੂੰ
ਅੱਜ ਦੇਖੋ ਨਾ ਕਿ ਅੱਜ ਜੋ ਨਾਲਿਆਂ ਦੀ ਸਫਾਈ ਕਰਨੀ ਸੀ, ਨਹਿਰਾਂ ਦੀ ਸਫਾਈ ਕਰਨੀ ਸੀ, ਉਹਨਾਂ ਵਿੱਚ ਗਾਰ ਹੈ ਪੱਚੀ ਪਰਸੈਂਟ। ਜੋ ਇੱਕ ਮੀਟਿੰਗ ਕਰਨੀ ਚਾਹੀਦੀ ਸੀ ਮੌਨਸੂਨ ਤੋਂ ਪਹਿਲੇ, ਮੌਨਸੂਨ ਤੇ ਐਤਕੀ ਪ੍ਰੈਡਿਕਸ਼ਨ ਸੀਗੀ, ਭਵਿੱਖਬਾਣੀ ਸੀ ਕਿ ਬਹੁਤ ਜ਼ਬਰਦਸਤ ਆ ਰਹੀ ਹੈ, ਇਹ ਸੁੱਤੇ ਰਹੇ ਕੁੰਭਕਰਨ ਬਣ ਕੇ ਔਰ ਪੰਜਾਬ ਨੂੰ ਬਰਬਾਦ ਕਰਤਾ।
ਬਹੁਤ ਜ਼ਿਆਦਾ ਵਾ ਜ਼ਿਆਦਾ।
ਔਰ ਹੁਣ ਵੀ ਕੁਝ ਨਹੀਂ ਕਰ ਰਹੇ। ਜਿੱਦਾਂ ਹੁਣ ਵੀ ਦੇਖੋ ਸਾਡਾ ਰਾਸ਼ਨ ਵਿਤਰਨ ਹੋ ਰਿਹਾ, ਸਾਡੇ ਮੈਡੀਕਲ ਕੈਂਪ ਲੱਗ ਰਹੇ ਨੇ ਸਾਡੇ ਵੱਲੋਂ, ਸਾਡੀਆਂ ਦਵਾਈਆਂ ਅਸੀਂ ਦੇ ਰਹੇ ਹਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ, ਬੀਜ, ਖਾਦ ਸਭ ਕੁਝ ਪਹੁੰਚਾ ਰਹੇ ਹਾਂ। ਸਰਕਾਰ ਕਿੱਥੇ ਹੈ? ਸਰਕਾਰ ਤੇ ਹੈ ਹੀ ਨਹੀਂ, ਕਿਤੇ ਨਜ਼ਰ ਹੀ ਨਹੀਂ ਆ ਰਹੀ ਹੈ।
ਮਲਿਕ ਸਾਹਿਬ, ਇੱਕ ਇੱਕ ਚੀਜ਼ ਸੀਗੀ ਕਿ ਮੋਦੀ ਸਾਹਿਬ ਨੇ ਜਿੱਦਾਂ ਕਿਹਾ ਸੀਗਾ ਕਿ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ, ਜਿਹੜੇ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ ਲੋਕ ਉਹਨਾਂ ਦੇ ਖਾਣ ਪੀਣ ਦੇ ਨਾਲ ਕੋਈ ਕੰਪਰੋ ਵਧੀਆ ਕੁਆਲਿਟੀ ਦੀ ਜਿਹੜੀ ਸਮਾਨ ਹੈਗਾ ਉਹ ਹੀ।
ਤੁਸੀਂ ਇਹ ਦੇਖੋ ਜੀ, ਅਮੂਲ ਦਾ ਆਟਾ ਔਰ ਉਸ ਤੋਂ ਬਾਅਦ ਅਮੂਲ ਦਾ ਦੁੱਧ, ਔਰ ਉਸ ਤੋਂ ਬਾਅਦ ਜਿਹੜੇ
ਬਿਲਕੁਲ,
ਆਇਲ ਕੋਟਡ ਦਾਲ ਹੈ,
ਆਇਲ ਜਿਹੜਾ ਕਿੱਥੋਂ ਦਾ
ਆਇਲ ਕੋਟਡ,
ਆਇਲ ਕੋਟਡ ਦਾਲ ਜਿਹੜੀ ਆਇਲ ਕੋਟਡ ਹੈ।
ਆਇਲ ਕੋਟਡ ਦਾਲ, ਮੈਂ ਤਾਂ ਕੁਆਲਿਟੀ ਦੇਖ ਕੇ ਕਿ ਅਮੀਰ ਤੋਂ ਅਮੀਰ ਆਦਮੀ ਵੀ ਉਹ ਕੁਆਲਿਟੀ ਨਹੀਂ ਲੈ ਸਕਦਾ।
ਬਿਲਕੁਲ
ਇਹ ਮੋਦੀ ਸਾਹਿਬ ਕਰਨੀ ਦੇ ਕਥਨੀ ਦੇ ਪੱਕੇ ਨੇ ਕਿ ਹਾਈ ਕੁਆਲਿਟੀ ਮਟੀਰੀਅਲ ਜਾ ਰਿਹਾ, ਐਸਾ ਨਹੀਂ ਕਿ ਕੋਈ ਐਸਾ ਮਟੀਰੀਅਲ ਜਾ ਰਿਹਾ ਜਿਹੜਾ ਕਿ ਤੁਸੀਂ ਇਹ ਬ੍ਰਾਂਡ ਦੇਖੋ ਨਾ ਇਹਨਾਂ ਦੇ ਸਾਰਿਆਂ ਦੇ ਕਿ ਬ੍ਰਾਂਡ ਕਿਸ ਕਿਸ ਬ੍ਰਾਂਡ ਦੇ ਸਮਾਨ ਜਾ ਰਹੇ ਨੇ।
ਪੱਕੇ ਪੱਕੇ। ਹੂੰ
ਉੱਚ ਕੁਆਲਿਟੀ ਦਾ ਸਮਾਨ ਜਿਹੜਾ ਹੈ ਉਹ ਸਾਡੇ ਕਿਸਾਨ ਅੰਨਦਾਤਾ ਦੇ ਲਈ ਜਾ ਰਿਹਾ।
ਬਿਲਕੁਲ ਬਿਲਕੁਲ ਜਿੱਥੇ ਕਿਤੇ ਨਾ ਕਿਤੇ ਹੜ੍ਹ ਪੀੜਤਾਂ ਦਾ ਪੂਰਾ ਧਿਆਨ ਮੋਦੀ ਜੀ ਵੱਲੋਂ ਰੱਖਿਆ ਜਾ ਰਿਹਾ, ਉੱਥੇ ਇੱਕ ਸੌ ਚਾਲੀ ਕਰੋੜ ਜਿਹੜੇ ਦੇਸ਼ ਵਾਸੀ ਹੈਗੇ ਉਹਨਾਂ ਦਾ ਵੀ ਇਹਨਾਂ ਫੈਸਟੀਵਲ ਦੇ ਵਿੱਚ ਧਿਆਨ ਪੂਰਾ ਰੱਖਿਆ ਗਿਆ। ਜੀਐਸਟੀ ਵਿੱਚ ਸੋਧ ਕੀਤੀ ਗਈ ਆ, ਉਹ ਵੀ ਬਹੁਤ ਵੱਡੀ ਸੋਧ ਹੈਗੀ ਆ।
ਐਸਾ ਹੈ ਕਿ ਜੀਐਸਟੀ ਜਿਹੜੀ ਸੋਧ ਕੀਤੀ ਗਈ ਹੈ ਉਹ ਅੱਜ ਤੱਕ ਦਾ ਟੈਕਸਾਂ ਦਾ ਸਭ ਤੋਂ ਵੱਡਾ ਸੁਧਾਰ ਹੈ।
ਵੱਡਾ, ਬਿਲਕੁਲ
ਆਜ਼ਾਦ ਭਾਰਤ ਦੀ ਇਤਿਹਾਸ ਦੇ ਵਿੱਚ ਕਿ ਪਹਿਲੇ ਤੇ ਜਿਹੜਾ ਜੀਐਸਟੀ ਹੈ ਉਹ ਇੰਪਲੀਮੈਂਟ ਕਰਨਾ ਹੀ ਬੜਾ ਮੁਸ਼ਕਲ ਸੀ।
ਬਿਲਕੁਲ ਬਿਲਕੁਲ
ਜੀਐਸਟੀ ਕਾਉਂਸਲ ਬਣਾਈ, ਸਹਿਮਤੀ ਬਣਾਈ, ਉਹਨੂੰ ਇੰਪਲੀਮੈਂਟ ਕੀਤਾ, ਵਨ ਨੇਸ਼ਨ ਵਨ ਟੈਕਸ। ਕਿਉਂਕਿ ਪਹਿਲੇ ਵਪਾਰੀਆਂ ਨੂੰ ਬੜੀ ਦਿੱਕਤ ਆਉਂਦੀ ਸੀ, ਉਦਯੋਗਪਤੀਆਂ ਨੂੰ, ਕਿ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲੱਗੇ ਸੀ, ਤੰਗ ਹੁੰਦੇ ਸੀ, ਭ੍ਰਸ਼ਟਾਚਾਰ ਹੁੰਦਾ ਸੀ ਅਧਿਕਾਰੀਆਂ ਦੀ ਔਰ ਚਲਦੀਆਂ ਦੀ।
ਦਿੱਕਤ ਆਈ, ਕੋਈ ਸਲੈਬਾਂ ਵੀ ਚਾਰ ਚਾਰ ਸੀਗੀਆਂ, ਉਹਦੇ ਨਾਲ ਵੀ ਦਿੱਕਤ,
ਔਰ ਹੁਣ ਚਾਰ ਸਲੈਬਾਂ ਸੀਗੀਆਂ, ਉਹਨਾਂ ਦੇ ਵਿੱਚੋਂ ਸਿਰਫ ਦੋ ਰਹਿ ਗਈਆਂ, ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ।
ਦੋ ਰਹਿ ਗਈਆਂ।
ਇੱਕ ਹੈ ਚਾਲੀ ਪਰਸੈਂਟ, ਪਰ ਉਹ ਸ਼ਰਾਬ ਔਰ ਸਿਗਰਟ ਲਈ ਹੈ ਕਿ ਮੋਦੀ ਸਾਹਿਬ ਚਾਹੁੰਦੇ ਨੇ ਕਿ ਸ਼ਰਾਬ ਔਰ ਸਿਗਰਟ ਪੀਣੀ ਲੋਕ ਬੰਦ ਕਰ ਦੇਣ, ਤੇ ਉਸ ਲਿਹਾਜ਼ ਨਾਲ ਚਾਲੀ ਪਰਸੈਂਟ ਕੀਤੀ ਹੈ।
ਬਿਲਕੁਲ। ਹੂੰ ਹੂੰ
ਉਹਨੂੰ ਸੋਸ਼ਲ ਰਿਫਾਰਮ ਕਹਿ ਸਕਦੇ ਹਾਂ ਅਸੀਂ।
ਹੂੰ
ਬਾਕੀ ਲਗਭਗ ਨੜਿਨਵੇਂ ਪਰਸੈਂਟ ਆਈਟਮਾਂ ਜਿਹੜੀਆਂ ਨੇ ਉਹ ਇਸ ਵੇਲੇ ਪੰਜ ਪਰਸੈਂਟ ਦੀ ਸਲੈਬ ਵਿੱਚ ਆ ਗਈ।
ਬਿਲਕੁਲ।
ਕਾਂਗਰਸ ਦੇ ਟਾਈਮ ਤੀਹ ਪਰਸੈਂਟ ਟੈਕਸ ਸੀਗਾ, ਸੋ ਅੱਜ ਉਹ ਟੈਕਸ ਜਿਹੜਾ ਪੰਜ ਪਰਸੈਂਟ ਰਹਿ ਗਿਆ।
ਹੂੰ ਹੂੰ
ਤੇ ਉਸ ਲਿਹਾਜ਼ ਦੇ ਨਾਲ ਚੌ ਗਿਆਰਾਂ ਸਾਲ ਜਿਹੜੇ ਮੋਦੀ ਸਾਹਿਬ ਦੇ ਨੇ, ਬੇਮਿਸਾਲ ਬੇਮਿਸਾਲ। ਔਰ ਕਾਂਗਰਸ ਦੇ ਸੱਤਰ ਸਾਲ ਭ੍ਰਸ਼ਟਾਚਾਰ ਨਾਲ ਦੇਸ਼ ਲੁੱਟ ਲਿਆ। ਅੱਜ ਮੋਦੀ ਜੀ ਦੇ ਗਿਆਰਾਂ ਸਾਲਾਂ ਵਿੱਚ ਜਿੱਥੇ ਦੇਸ਼ ਅੱਜ ਆਤਮ ਨਿਰਭਰ ਹੋਣ ਜਾ ਰਿਹਾ, ਜਿੱਥੇ ਦੇਸ਼ ਵਿਕਸਿਤ ਹੋਣ ਜਾ ਰਿਹਾ, ਜਿੱਥੇ ਦੇਸ਼ ਨੂੰ ਜਿਹੜਾ ਪ੍ਰਧਾਨ ਮੰਤਰੀ ਮੋਦੀ ਜੀ ਮਿਲੇ ਨੇ ਉਹ ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਨੇ ਇਸ ਵੇਲੇ, ਜਿੱਥੇ ਕਿ ਦੇਸ਼ ਪਰਮ ਵੈਭਵ ਵੱਲ ਪਹੁੰਚਣਾ ਤੇ ਵਿਸ਼ਵ ਸ਼ਕਤੀ ਬਣਨਾ ਹੈ, ਵਿਸ਼ਵ ਗੁਰੂ ਬਣਨਾ ਹੈ, ਸਭ ਤੋਂ ਵੱਡੀ ਆਰਥਿਕ ਸ਼ਕਤੀ ਬਣਨਾ ਹੈ, ਸਭ ਤੋਂ ਵੱਡੀ ਸੈਨਿਕ ਸ਼ਕਤੀ ਬਣਨਾ ਹੈ।
ਬਿਲਕੁਲ ਬਿਲਕੁਲ
ਸੋ ਉਹਦੇ ਲਈ ਹੀ ਸਾਰੀ ਭਾਰਤੀ ਜਨਤਾ ਪਾਰਟੀ, ਐਨ ਡੀ ਏ ਔਰ ਸਾਰੀ ਦੇਸ਼ ਦੀ ਜਨਤਾ ਇੱਕ ਸੌ ਚਾਲੀ ਕਰੋੜ ਮੋਦੀ ਜੀ ਮੋਦੀ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਪਰ ਕਾਂਗਰਸ ਤੇ ਬਾਕੀ ਵਿਰੋਧੀ ਦਲ ਕੇਵਲ ਰਾਜਨੀਤੀ ਕਰਦੇ ਨੇ, ਉਹ ਅੱਜ ਦੇਸ਼ ਦੀ ਚਿੰਤਾ ਨਹੀਂ ਕਰਦੇ। ਉਹਨੂੰ ਰਾਹੁਲ ਗਾਂਧੀ ਜਿਹੜਾ ਕਿ ਬਾਹਰ ਜਾ ਕੇ ਦੇਸ਼ਾਂ ਦੇ ਵਿੱਚ ਦੇਸ਼ ਦਾ ਅਪਮਾਨ ਕਰਦਾ ਫਿਰਦਾ ਜਾ ਕੇ, ਉਹਨੂੰ ਇਹ ਵੀ ਨਹੀਂ ਪਤਾ ਲੱਗਾ ਕਿ ਦੇਸ਼ ਸਭ ਤੋਂ ਉੱਪਰ ਹੁੰਦਾ ਹੈ, ਸਭ ਤੋਂ ਪਰਿਵਾਰ ਤੋਂ ਉੱਪਰ ਪਾਰਟੀ ਤੇ ਪਾਰਟੀ ਤੋਂ ਉੱਤੇ ਦੇਸ਼ ਹੁੰਦਾ।
ਬਿਲਕੁਲ ਦੇਸ਼।
ਪਰ ਉਸ ਮੰਦਬੁੱਧੀ ਰਾਹੁਲ ਗਾਂਧੀ ਨੂੰ ਸਮਝ ਨਹੀਂ ਆਉਂਦੀ। ਉਹ ਆਪਣੇ ਹੀ ਦੇਸ਼ ਦੀ ਜਾ ਕੇ ਤੇ ਜਿਹੜੀ ਖਿਲਾਫਤ ਹੈ ਉਹ ਵਿਦੇਸ਼ਾਂ 'ਚ ਕਰਦਾ। ਪਰ ਉਹ ਗੱਲ ਹੈ ਕਿ ਜਿਹੜਾ ਤਲਾਬ, ਜਿਹੜਾ ਦਰਿਆ ਹੈ, ਉਹ ਜਿੰਨੀਆਂ ਅਵਰੋਧ ਹੁੰਦੇ ਨੇ ਉਨਾ ਹੀ ਉਹਦਾ ਬਹਾਵ ਤੇਜ਼ ਹੁੰਦਾ। ਤੇ ਮੋਦੀ ਜੀ ਉਹ ਦਰਿਆ ਨੇ ਕਿ ਜਿੰਨਾ ਉਹਨਾਂ ਦਾ ਵਿਰੋਧ ਕਰਨਗੇ ਉਨੇ ਹੀ ਸ਼ਕਤੀਸ਼ਾਲੀ ਹੋ ਗਏ ਲੋਕਾਂ ਦੀ ਸੇਵਾ ਕਰਨ।
ਵਿੱਤ ਮੰਤਰੀ ਚੀਮਾ ਜੀ ਦਾ ਬਿਆਨ ਆਇਆ, ਕਹਿੰਦੇ ਵੀ ਜਦੋਂ ਦਾ ਜੀਐਸਟੀ ਅਨਾਉਂਸ ਕੀਤਾ ਆ, ਨੁਕਸਾਨ ਹੋ ਰਿਹਾ ਸਟੇਟ ਦਾ, ਪੰਜਾਬ ਦਾ ਨੁਕਸਾਨ ਹੋ ਗਿਆ, ਇੱਕ ਲੱਖ ਕਰੋੜ ਦੇ ਕਰੀਬ ਉਹਨਾਂ ਨੂੰ ਘਾਟਾ ਪਿਆ, ਇਦਾਂ ਕਰਕੇ ਉਹਨਾਂ ਦਾ ਬਿਆਨ ਆਇਆ।
ਉਹਨਾਂ ਨੂੰ ਕਹੋ ਕਿ ਆਪਣਾ ਬੋਰੀਆ ਬਿਸਤਰਾ ਬੰਨ ਲਓ, ਕਰ ਬੰਨ ਲਓ ਚੀਮਾ ਸਾਹਿਬ, ਮਾਨ ਸਾਹਿਬ ਲਈ ਵੀ ਕੋਈ ਵਧੀਆ ਜਗ੍ਹਾ ਢੂੰਡ ਲਓ, ਤੁਹਾਡੇ ਜਾਣ ਦਾ ਟਾਈਮ ਹੋ ਗਿਆ, ਹੁਣ ਜਾਣ ਦੀ ਤਿਆਰੀ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਸਾਬਕਾ ਆਗੂ ਭਾਜਪਾ ਦੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਔਰ ਜਿਹੜਾ ਸਮਾਨ ਬਾੜ ਪੀੜਤਾਂ ਨੂੰ ਦਿੱਤਾ ਜਾ ਰਿਹਾ ਉਹਦੇ ਤੇ ਜਿਹੜੀ ਚੈਕਿੰਗ ਹੈਗੀ ਆ, ਉਹਦੀ ਜਿਹੜੀ ਦੇਖ ਰੇਖ ਹੈ ਉਹ ਕੀਤੀ ਜਾ ਰਹੀ ਹੈ ਤੇ ਇਹ ਉੱਚ ਕੋਟੀ ਦਾ ਜਿਹੜਾ ਜਿਹੜੀ ਸਮਾਨ ਹੈਗਾ ਉਹ ਜਿਹੜਾ ਇੱਥੇ ਪੈਕ ਕਰਕੇ ਬਾੜ ਪੀੜਤ ਇਲਾਕਿਆਂ ਵਾਸਤੇ ਇਹ ਭੇਜਿਆ ਜਾ ਰਿਹਾ ਹੈਗਾ। ਜੇ ਚਾਵਲ ਦੀ ਗੱਲ ਕਰੀਏ ਜਾਂ ਹੋਰ ਪ੍ਰੋਡਕਟ ਦੀ ਗੱਲ ਕਰੀਏ, ਭਾਂਡੇ ਜਿਹੜੇ ਹੈਗੇ ਨੇ ਉਹ ਵੀ ਵਧੀਆ ਕੁਆਲਿਟੀ ਦੇ ਹੈਗੇ ਨੇ। ਤਾਂ ਇਹ ਸਮਾਨ ਜਿਹੜਾ ਹੈਗਾ ਉਹਨਾਂ ਵੱਲੋਂ ਚੈੱਕ ਕੀਤਾ ਜਾ ਰਿਹਾ ਤੇ ਲਗਾਤਾਰ ਜੀਐਸਟੀ ਦੇ ਉੱਤੇ ਵੀ ਜਿਹੜਾ ਸੋਧ ਕੀਤਾ ਪ੍ਰਧਾਨ ਮੰਤਰੀ ਮੋਦੀ ਵੱਲੋਂ, ਉਹਦੇ ਉੱਤੇ ਵੀ ਜਿਹੜੇ Shwait Malik ਹੈਗੇ, ਉਹਨਾਂ ਨਾਲ ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਤੇ ਬਹੁਤ ਵੱਡੀ ਜਿਹੜੀ ਕਾਰਵਾਈ ਹੈਗੀ ਆ ਜੀਐਸਟੀ ਦੀ ਸੋਧ ਨੂੰ ਲੈ ਕੇ ਕੀਤੀ ਗਈ ਹੈ, ਤਾਂ ਕਿ ਆਮ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲ ਸਕੇ। ਫੈਸਟੀਵਲ ਸੀਜ਼ਨ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਾ ਹੈ ਤੇ ਇਸ ਫੈਸਟੀਵਲ ਸੀਜ਼ਨ ਦੌਰਾਨ ਲੋਕਾਂ ਵੱਲੋਂ ਖਰੀਦਦਾਰੀ ਕੀਤੀ ਜਾਣੀ ਹੈ। ਤਾਂ ਇਹ ਵੀ ਜਿਹੜਾ ਪ੍ਰੈਸ ਕਾਨਫਰੰਸ ਦੌਰਾਨ Shwait Malik ਹੋਰਾਂ ਨੇ ਕਿਹਾ ਕਿ ਦੋ ਸੌ ਕਰੋੜ ਦੇ ਕਰੀਬ ਕਰੀਬ ਇਸ ਵਾਰ ਵੱਧ ਖਰੀਦਦਾਰੀ ਜਿਹੜੀ ਲੋਕਾਂ ਵੱਲੋਂ ਕੀਤੀ ਜਾਣੀ ਹੈ। ਤਾਂ ਇਹ ਸਮਾਨ ਜਿਹੜਾ ਹੈਗਾ ਇਹ ਲੋਕਾਂ ਜਿਹੜੇ ਬਾੜ ਪੀੜਤ ਇਲਾਕੇ ਹੈਗੇ ਉਹਨਾਂ ਵਿੱਚ ਭੇਜਿਆ ਜਾਣਾ। ਤਾਂ ਮਲਿਕ ਸਾਹਿਬ ਇੱਥੇ ਖੁਦ ਆਪ ਪਹੁੰਚੇ ਨੇ ਇਸ ਸਮਾਨ ਦੀ ਚੈਕਿੰਗ ਕਰਨ ਵਾਸਤੇ ਵੀ ਕਿੰਨਾ ਸਮਾਨ ਆ ਰਿਹਾ, ਕਿਸ ਤਰੀਕੇ ਦੇ ਨਾਲ ਇਸ ਨੂੰ ਭੇਜਿਆ ਜਾਏਗਾ, ਤੇ ਇਸ ਸਮਾਨ ਦੀ ਜਿਹੜੀ ਚੈਕਿੰਗ ਜਿਹੜੀ ਹੈਗੀ ਆ ਉਹ ਇਸ ਵੇਲੇ Shwait Malik ਹੋਰਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਬਣੇ ਹੋਏ ਆ ਤਾਜ਼ਾ ਅਪਡੇਟ ਲਈ। ਤੇ ਅੱਜ Shwait Malik ਪਹੁੰਚੇ ਨੇ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਜੀਐਸਟੀ ਨੂੰ ਲੈ ਕੇ ਜਿਹੜਾ ਸੋਧ ਕੀਤਾ ਗਿਆ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ, ਵੱਡਾ ਤੋਹਫਾ ਜਿਹੜਾ ਹੈਗਾ Shwait Malik ਹੋਰਾਂ ਵੱਲੋਂ ਕਰਾਰ ਦਿੱਤਾ ਗਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਮ ਲੋਕਾਂ ਨੂੰ ਵੱਡਾ ਤੋਹਫਾ ਜਿਹੜਾ ਹੈਗਾ ਉਹ ਦਿੱਤਾ ਹੈ। ਕੈਮਰਾਮੈਨ ਸੁਰਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, Jalandhar.